ਆਮ ਘਰਾਂ ਦੇ ਜਿਹੜੇ ਕਹਿੰਦੇ ਸੀ ਅਸੀਂ ਦਰੀਆਂ ਵਿਛਾਉਣ ਵਾਲੇ ਆ, ਉਹ ਹੁਣ ਧਮਕੀਆਂ ਤੇ ਉਤਰ ਆਏ, ਪੱਤਰਕਾਰਾਂ ਨੂੰ ਬਾਹਰ ਲਿਆ ਕੇ ਦੇਖਣ ਦੀ ਗੱਲ ਕਰਦੇ ਨੇ। ਲੋਕਾਂ ਨੇ ਤੁਹਾਨੂੰ ਚੁਣ ਕੇ ਮੁੱਦੇ ਚੁੱਕਣ ਦੇ ਲਈ ਭੇਜਿਆ ਜਾਂ ਇੱਥੇ ਬਦਮਾਸ਼ੀ ਕਰਨ ਦੇ ਲਈ?
ਮੁੱਦੇ ਚੁੱਕਣ ਵਾਸਤੇ।
ਜਿਹੜੀ ਕੱਲ ਵੀਡੀਓ ਆਈ ਆ, ਉਹ 'ਚ ਬਦਮਾਸ਼ੀ ਕਿਉਂ ਦਿਖ ਰਹੀ ਹੈ ਤੁਹਾਡੀ?
ਅਸੀਂ ਇਹਨੂੰ ਪੁੱਛਿਆ ਵੀ ਤੂੰ ਸਾਨੂੰ ਕਿੱਥੇ ਵੇਖਿਆ ਇਹ ਵੀਡੀਓ ਬਣਾਉਂਦਾ ਵੇਖ ਰਿਹਾ? ਆਂਦਾ ਜਾ ਤੂੰ ਮੇਰੇ ਤੇ ਕੇਸ ਪਾ ਦੇ, ਮੈਂ ਤਾਂ ਕਰਤਾ।
ਇਹ ਗੱਲ ਕਿਹਨੇ ਆਖੀ?
ਇਹ ਜਿਹੜਾ ਮੁੰਡਾ ਸੰਦੀਪ ਆ, ਉਹਦਾ ਮੋਨਾ ਆ, ਆਂਦਾ ਮੈਂ ਕਰਤਾ, ਜਾ ਤੂੰ ਮੇਰੇ ਤੇ ਕੇਸ ਪਾ ਦੇ, ਮੈਂ ਕਰਤਾ ਤੇ ਕਰਤਾ। ਉਹ ਬਦਮਾਸ਼ੀ ਆ ਕਿ ਪੁੱਛਣਾ ਬਦਮਾਸ਼ੀ ਆ? ਮੈਨੂੰ ਆਂਦਾ ਵੀ ਜਾ ਤੂੰ ਮਰਜ਼ੀ ਵੇਖ ਲਈ, ਜਦੋਂ ਮਰਜ਼ੀ ਵੇਖਣਾ। ਮੈਂ ਫਿਰ ਇੱਥੇ ਨਹੀਂ ਵੇਖਣਾ, ਫਿਰ ਬਾਹਰ ਵੇਖਾਂਗੇ, ਇੱਥੇ ਤੇ ਪਬਲਿਕ ਆ।
ਪੰਜਾਬੀ ਦੇ ਵਿੱਚ ਜਦੋਂ ਤੁਸੀਂ ਕਿਸੇ ਨੂੰ ਤੈਸ਼ ਦੇ ਵਿੱਚ ਆ ਕੇ ਕਹਿੰਦੇ ਹੋ ਕਿ ਚੱਲ ਆ ਬਾਹਰ ਦੇਖਦਾ, ਉਹਦਾ ਮਤਲਬ ਤੇ ਤੁਹਾਨੂੰ ਵੀ ਪਤਾ ਕੀ ਆ।
ਮੇਰਾ ਜਿਹੜਾ ਬਾਹਰ ਆ ਬਾਹਰ ਵੇਖਾਂਗੇ ਉਹ ਵਿਖਾਤਾ, ਜਿਹੜਾ ਉਹਨੇ ਕਿਹਾ ਵੀ ਜਾ ਜਿੱਥੇ ਮਰਜ਼ੀ ਵੇਖ ਲਈ, ਉਹ ਨਹੀਂ ਦਿਖਾਇਆ ਗਿਆ।
ਹੁਣ ਜੋ ਤੁਸੀਂ ਗੱਲਾਂ ਕਹਿ ਰਹੇ ਹੋ, ਕੀ ਇਹ ਗੱਲਾਂ ਸੱਚ ਨੇ? ਹੋ ਸਕਦਾ ਇਹ ਨਾ ਹੋਵੇ ਕੱਲ ਨੂੰ ਪੂਰੀ ਵੀਡੀਓ ਬਾਹਰ ਆ ਜਾਏ ਤੇ ਤੁਸੀਂ ਉਹ 'ਚ ਵੀ ਝੂਠੇ ਪੈ ਜਾਓ।
ਉਹਦੇ 'ਚ ਪਤਾ ਲੱਗ ਜੂਗਾ ਨਾ ਵੀ ਕਿਹੜਾ ਕਿਹੜੇ ਲਫ਼ਜ਼ਾਂ ਤੇ ਕਿਹੜੇ ਬੰਦੇ ਨੇ ਕੀ ਗੱਲ ਕਹੀ। ਸਗੋਂ ਵਧੀਆ ਗੱਲ ਉਹ ਵੀਡੀਓ ਬਾਹਰ ਆਵੇ।
ਤੁਸੀਂ ਹੁਣ ਕਹਿੰਦੇ ਹੋ ਕਿ ਮੈਂ ਕੋਰਟ ਜਾਊਂਗਾ ਤੇ ਉਹਨਾਂ ਦੇ ਖਿਲਾਫ ਜਿਹੜੀ ਕਾਨੂੰਨਨ ਕਾਰਵਾਈ ਹੈ, ਲੀਗਲ ਨੋਟਿਸ ਉਹ ਵੀ ਭੇਜੂੰਗਾ, ਪਰ ਇਹ ਪਹਿਲਾਂ ਨਹੀਂ ਸੀ ਹੋ ਸਕਦਾ ਧਮਕੀ ਦੇਣ ਤੋਂ, ਉਸ ਸਾਰੀ ਬਹਿਸ ਤੋਂ ਪਹਿਲਾਂ?
ਇਹ ਤੁਸੀਂ ਇਹ ਕਹਿਣਾ ਸੀ, ਤੁਸੀਂ ਇੱਕ ਵਾਰੀ ਇਹਨਾਂ ਨੂੰ ਪੁੱਛ ਲੈਂਦੇ। ਅਸੀਂ ਪੁੱਛਣ ਗਏ ਤੇ ਉਹਨਾਂ ਨੇ ਸਾਨੂੰ ਬਾਹਰ ਐਕਟ ਕੀਤਾ। ਤੁਸੀਂ ਮੇਰੇ ਖਿਲਾਫ ਕੋਈ ਖਬਰ ਲਾ ਰਹੇ ਹੋ, ਮੇਰਾ ਤੁਹਾਨੂੰ ਪੁੱਛਣਾ ਰਾਈਟ ਬਣਦਾ ਕਿ ਨਹੀਂ ਬਣਦਾ?
ਬਿਲਕੁਲ ਬਣਦਾ।
ਤੁਸੀਂ ਮੈਨੂੰ ਅੱਗੋਂ ਕਹੋ ਵੀ ਜਾ ਮੈਂ ਤੇ ਲਾਤੀ, ਜਾਂ ਤੂੰ ਮੇਰੇ ਤੇ ਕੇਸ ਪਾ ਲਈ, ਜੋ ਤੂੰ ਕਰਨਾ ਕਰ ਲਈ, ਤੁਸੀਂ ਕਹੋ ਤੇ ਮੈਂ ਮੈਂ ਤੁਹਾਨੂੰ ਕੀ ਕਵਾਂ?
ਜਦੋਂ ਮੈਂ ਤੁਹਾਨੂੰ ਕਹੂੰਗਾ ਕਿ ਤੁਸੀਂ ਕੇਸ ਪਾਓ, ਤੁਸੀਂ ਕਹੋ ਚਲ ਠੀਕ ਆ ਮੈਂ ਕੇਸ ਪਾਉਣਾ, ਪਰ ਮੈਂ ਪਰ ਪਰ ਤੁਸੀਂ ਇਹ ਨਹੀਂ ਕਹਿ ਸਕਦੇ ਕਿ ਬਾਹਰ ਆ ਮੈਂ ਦੇਖੂੰਗਾ।
ਨਹੀਂ ਨਹੀਂ ਨਹੀਂ,
ਜ਼ਿਆਦਾਤਰ ਵਿਧਾਇਕ ਇਸ ਤਰ੍ਹਾਂ ਗੱਲ ਨਹੀਂ ਕਰਦੇ। ਪਠਾਨ ਮਾਜਰਾ ਕੋਲੇ ਕੋਈ ਖਾਸ ਤਾਕਤ ਆ, ਕੋਈ ਨੇੜਤਾ ਸੀਐਮ ਸਾਹਿਬ ਨਾਲ, ਕੋਈ ਰਿਸ਼ਤੇਦਾਰੀ ਆ ਉਹਨਾਂ ਨੂੰ? ਇਹ ਨਹੀਂ, ਇਹ ਇਹਨਾਂ ਦੀ ਜਿਹੜੀ ਤਾਕਤ ਆ ਉਹਦਾ ਸੋਰਸ ਕੀ ਆ, ਕਿੱਥੋਂ ਆਉਂਦੀ ਆ ਇਹ ਤਾਕਤ ਵੀ ਇਸ ਤਰ੍ਹਾਂ ਤਹਿਸ ਚ ਆ ਕੇ ਇਸ ਤਰ੍ਹਾਂ ਡਰਾਉਣ ਦੀ ਗੱਲ ਕਰਦੇ ਆ?
ਬਦਮਾਸ਼ੀ ਤਾਂ ਉਹ ਕਰ ਰਿਹਾ ਸੀ। ਮੈਂ ਤੇ ਆਪਦਾ ਪੱਖ ਪੁੱਛਣ ਗਿਆ ਉਹਨੂੰ ਵੀ ਤੂੰ ਸਾਡੇ ਖਿਲਾਫ ਕਿਉਂ ਬੋਲਿਆ, ਤੂੰ ਸਾਡੇ ਖਿਲਾਫ ਟੀ ਆਰ ਪੀ ਲੈਣ ਦੇ ਚੱਕਰ 'ਚ ਸਾਡੇ ਖਿਲਾਫ ਕਿਉਂ ਬੋਲਿਆ? ਅੱਜ ਉਹਦਾ ਮਾਲਕ ਦੇ ਧਮਕੀ ਦੇ ਰਿਹਾ ਸੀ, ਮੈਂ ਤੇਰੇ ਹਲਕੇ 'ਚ ਜਾਊਂਗਾ, ਮੇਰੇ ਹਲਕੇ 'ਚ ਆਵੇ, welcome ਜੀ ਆਇਆਂ। ਮੈਂ ਉਹਨੂੰ ਕਹਿਣਾ ਜਿਹੜਾ ਵੀ ਉਹਦਾ ਮਾਲਕ ਆ ਵੀ ਤੂੰ ਆਪ ਆ, ਮੈਂ ਵੀ ਤੇਰੇ ਨਾਲ ਚੱਲੂੰਗਾ, ਹਲਕੇ ਦੇ ਵਿੱਚ ਆਪਾਂ ਫਿਰਾਂਗੇ।
ਕਹਿੰਦੇ ਰੋਪੜ ਦੇ ਵਿੱਚ ਦਿਨੇਸ਼ ਚੱਡਾ ਦੇ ਹਲਕੇ ਦੇ ਵਿੱਚ ਮਾਈਨਿੰਗ ਹੁੰਦੀ ਆ ਤੇ ਦਿਨੇਸ਼ ਚੱਡਾ ਇਸ ਗੱਲ ਤੋਂ ਔਖੇ ਨੇ ਕਿ ਹਰਮੀਤ ਸਿੰਘ ਪਠਾਨ ਮਾਜਰਾ ਇੱਥੇ ਆ ਕੇ ਸਾਰਾ ਕੰਮ ਸਾਂਭ ਰਹੇ ਨੇ, ਮਾਈਨਿੰਗ ਆਪ ਦੇਖ ਰਹੇ ਨੇ। ਕਹਿੰਦੇ
ਬਾਬੇ ਬੁੱਢੇ ਨੂੰ ਮੰਨਦਾ ਮੈਂ ਵੀ ਮੇਰਾ ਉੱਥੇ ਕੋਈ ਲੈਣ ਨਹੀਂ ਦੇਣ ਨਹੀਂ, ਕੋਈ ਉਹ ਮੈਨਿੰਗ ਨਾ ਕੋਈ ਵਾਹ ਨਾ ਵਾਸਤਾ ਨਾ ਮੇਰਾ ਕੋਈ ਬੰਦਾ, ਜਿਹੜਾ ਮੇਰਾ ਕੋਈ ਬੰਦਾ ਕੰਮ ਚਲਾਉਂਦਾ ਹੋਊਗਾ ਉਹਦੇ ਤੇ ਪਰਚਾ ਦੇ ਦੇਣ। ਉਹ ਕੌਣ ਬੰਦਾ ਮੈਨੂੰ ਨਾਂ ਦੱਸ ਦੇਣ ਉਹਦਾ, ਕਿਹੜੇ ਬੰਦਾ ਮੇਰਾ ਨਾਂ ਲੈ ਕੇ ਕਰ ਰਿਹਾ, ਜਾਂ ਦਿਨੇਸ਼ ਚੱਡਾ ਕਹਿ ਦੇ ਜਾਂ ਕੋਈ ਹੋਰ ਕਹਿ ਦੇ। ਜਦੋਂ ਮੇਰੀ ਤੇ ਦਿਨੇਸ਼ ਚੱਡੇ ਦੀ ਗੱਲ ਹੀ ਨਹੀਂ ਕੋਈ ਹੋਈ ਤੇ ਉੱਥੇ ਮੈਨਿੰਗ ਕਿੱਥੋਂ ਆ ਗਈ?
ਤੁਸੀਂ ਜੁੜੇ ਹੋ ਅੱਖਰ ਦੇ ਨਾਲ ਤੇ ਮੈਂ ਹਾਂ ਗਗਨਦੀਪ ਰਟੌਲ। ਬੀਤੇ ਦਿਨ ਤੋਂ ਵਿਧਾਨ ਸਭਾ ਦੀ ਇੱਕ ਵੀਡੀਓ ਜਿਸ ਦੇ ਵਿੱਚ ਹਰਮੀਤ ਸਿੰਘ ਪਠਾਨਮਾਜਰਾ MLA Sanaur ਪੱਤਰਕਾਰ ਨੂੰ ਇਹ ਕਹਿੰਦੇ ਸੁਣਦੇ ਨੇ ਕਿ ਚੱਲ ਬਾਹਰ ਆ ਦੇਖਦੇ ਹਾਂ, ਚੱਲ ਤੈਨੂੰ ਬਾਹਰ ਆ ਕੇ ਦੇਖਦੇ ਹਾਂ। ਤਾਂ MLA Pathanmajra ਮੇਰੇ ਨਾਲ ਨੇ। ਕੱਲ ਤੋਂ ਲਗਾਤਾਰ ਉਹਨਾਂ ਦੇ ਸਵਾਲ ਹੋ ਰਹੇ ਨੇ ਕਿ ਐਮਐਲਏ ਹੁਣ ਆਮ ਘਰਾਂ ਦੇ ਜਿਹੜੇ ਕਹਿੰਦੇ ਸੀ ਅਸੀਂ ਦਰੀਆਂ ਵਿਛਾਉਣ ਵਾਲੇ ਆ, ਉਹ ਹੁਣ ਧਮਕੀਆਂ ਤੇ ਉਤਰਿਆ ਏ, ਪੱਤਰਕਾਰਾਂ ਨੂੰ ਬਾਹਰ ਲਿਆ ਕੇ ਦੇਖਣ ਦੀ ਗੱਲ ਕਰਦੇ ਨੇ। ਤਾਂ ਪਠਾਨਮਾਜਰਾ ਮੇਰੇ ਨਾਲ ਨੇ, ਗੱਲਬਾਤ ਇਹਨਾਂ ਦੇ ਨਾਲ ਕਰਦੇ ਹਾਂ, ਇਹਨਾਂ ਦਾ ਪੱਖ ਜਾਣਦੇ ਹਾਂ ਕਿ ਇਹ ਕੀ ਕਹਿੰਦੇ ਨੇ। ਅਸਲ ਦੇ ਵਿੱਚ ਉਹ ਇੱਕ ਛੋਟਾ ਜਿਹਾ ਕਲਿੱਪ ਆ, ਉਸ ਤੋਂ ਪਹਿਲਾਂ ਦਰਅਸਲ ਉੱਥੇ ਕੀ ਹੋਇਆ ਸੀ, ਸਾਰਾ ਮਸਲਾ ਕੀ ਆ, ਗੱਲਬਾਤ ਇਹਨਾਂ ਦੇ ਨਾਲ ਕਰਦੇ ਹਾਂ। ਸਵਾਗਤ ਹੈ ਪਠਾਨਮਾਜਰਾ ਸਾਹਿਬ।
ਬਹੁਤ ਬਹੁਤ ਤੁਹਾਡਾ ਧੰਨਵਾਦ।
ਸਭ ਤੋਂ ਪਹਿਲਾ ਸਵਾਲ ਮੇਰਾ ਇਹੀ ਸਿੱਧਾ, ਲੋਕਾਂ ਨੇ ਤੁਹਾਨੂੰ ਚੁਣ ਕੇ ਮੁੱਦੇ ਚੁੱਕਣ ਦੇ ਲਈ ਭੇਜਿਆ ਜਾਂ ਇੱਥੇ ਬਦਮਾਸ਼ੀ ਕਰਨ ਦੇ ਲਈ?
ਮੁੱਦੇ ਚੁੱਕਣ ਵਾਸਤੇ। ਪਰ
ਫਿਰ ਜਿਹੜੀ ਕੱਲ ਵੀਡੀਓ ਆਈ ਆ ਉਹ 'ਚ ਬਦਮਾਸ਼ੀ ਕਿਉਂ ਦਿਖ ਰਹੀ ਹੈ ਤੁਹਾਡੀ?
ਬਦਮਾਸ਼ੀ ਨਹੀਂ ਦਿਖਦੀ, ਉਹ ਉਹ ਅੱਧੀ ਇਨਫੋਰਮੇਸ਼ਨ ਉਹ ਸਭ ਤੋਂ ਮਾੜੀ ਹੁੰਦੀ ਆ। ਅਸੀਂ ਇੱਕ ਦਿਨ ਪਹਿਲੋਂ ਇਸੇ ਮੁੰਡਾ ਸੰਦੀਪ ਹੈ, ਕੀ ਨਾਂ ਇਹਦਾ, ਉਹਨੇ
ਸੰਦੀਪ ਲਾਧੂਕਾ ਤੇ ਮਨਦੀਪ ਸਿੰਘ
ਲੱਧੂਕਾ, ਇਹਨਾਂ ਨੇ ਇੱਕ ਦਿਨ ਪਹਿਲੋਂ ਮੇਰੀ ਤੇ ਦਿਨੇਸ਼ ਚੱਡੇ ਦਾ ਨਾਂ ਲੈ ਕੇ ਬੜੀ ਇੱਕ ਵੀਡੀਓ ਬਣਾ ਕੇ ਪਾਤੀ, ਲੜ ਪਏ ਉੱਥੇ, ਝਗੜ ਪਏ, ਵਿੱਚ ਸੀਐਮ ਆ ਗਿਆ, ਸੀਐਮ ਸਾਹਿਬ ਦਾ ਨਾਂ ਲਿਆ, ਛੜਾਤਾ, ਵਿੱਚ ਐਮਐਲਏ ਪੈ ਕੇ ਉਹਨਾਂ ਨੇ ਦੂਰ ਦੂਰ ਕੀਤਾ। ਨਾ ਤੇ ਲੜਾਈ ਦਾ ਦਿਨੇਸ਼ ਚੱਡੇ ਨੂੰ ਪਤਾ ਤੇ ਨਾ ਮੈਨੂੰ ਪਤਾ। ਦਿਨੇਸ਼ ਚੱਡਾ ਮੈਨੂੰ ਵੀਡੀਓ ਭੇਜ ਰਿਹਾ, ਮੈਂ ਦਿਨੇਸ਼ ਚੱਡੇ ਨੂੰ ਭੇਜ ਰਿਹਾ। ਹੁਣ ਉਸ ਚੀਜ਼ ਦਾ ਮੈਨੂੰ ਇਹ ਨਹੀਂ ਸਮਝ ਆਈ ਵੀ ਉਸ ਬੰਦੇ ਇਕੱਲੇ ਨੂੰ ਕਿਵੇਂ ਪਤਾ ਲੱਗਾ ਤੇ ਦੂਜੇ ਪੱਤਰਕਾਰਾਂ ਨੂੰ ਕਿਉਂ? ਸੌ ਕੈਮਰਾ ਲੱਗਾ ਉੱਥੇ, ਵੀ ਉਹਦੀ ਇਕੱਲੇ ਦੀ ਇਨਫੋਰਮੇਸ਼ਨ ਕਿੱਥੋਂ ਸੀ ਫਿਰ?
ਨਹੀਂ? ਪੱਤਰਕਾਰਾਂ ਕੋਲੇ ਸੋਰਸ ਹੁੰਦੇ ਨੇ, ਹੋ ਸਕਦਾ ਉਹਦੇ ਸੋਰਸਾਂ ਨੇ ਉਹਨਾਂ ਨੂੰ ਦੱਸਿਆ ਹੋਵੇ।
ਨਹੀਂ ਨਹੀਂ ਨਹੀਂ, ਸੋਰਸ ਵਿਧਾਨ ਸਭਾ ਦੇ ਵਿੱਚ ਤੇ ਫਿਰ ਸੋਰਸ ਸਾਰਿਆਂ ਦੀ ਆ, ਸਾਰਿਆਂ ਦੇ ਪੱਤਰਕਾਰ ਬੈਠੇ ਹੁੰਦੇ ਉੱਥੇ, ਸਾਰਿਆਂ ਦੇ ਕੈਮਰਾਮੈਨ ਬੈਠੇ ਹੁੰਦੇ ਆ, ਫਿਰ ਸੋਰਸ ਇੱਕ ਦੇ ਕਿਵੇਂ ਹੋ ਗਏ? ਜਾਂ ਤੇ ਉਸ ਉਸ ਸਾਰੀ ਬਾਉਂਡਰੀ 'ਚ ਉੱਪਰ ਉਹਦੇ 'ਚ ਇਕੱਲਾ ਇਹੋ ਬੈਠਾ ਹੁੰਦਾ, ਇਹਨੂੰ ਇਕੱਲੇ ਨੂੰ ਪਤਾ ਲੱਗਦਾ ਵੀ ਅਸੀਂ ਲੜੇ ਆ, ਤੇ ਦੂਸਰਾ ਕੋਈ ਵੀ ਨਾ ਹੁੰਦਾ, ਫਿਰ ਤੇ ਇਹਨੂੰ ਪਤਾ ਲੱਗਦਾ। ਜਿਹੜੀ ਚੀਜ਼ ਹੋਈ ਨਹੀਂ ਉਹਨੂੰ ਦਿਖਾ ਕੇ ਉਹਦੀ ਟੀ ਆਰ ਪੀ ਲੈਣ ਦੇ ਚੱਕਰ 'ਚ ਆਪਣਾ ਆਪ ਵਿਖਾਉਣਾ, ਉਹ ਵਧੀਆ ਗੱਲ ਆ? ਜਾਂ ਆ ਸਾਡਾ ਫਰਜ਼ ਬਣਦਾ ਸੀ ਜਾਂ ਇਹਦਾ ਫਰਜ਼ ਬਣਦਾ ਸੀ ਪਹਿਲੋਂ ਵੀ ਉਹਨੂੰ ਪੁੱਛੋ। ਸਾਡਾ ਫਰਜ਼ ਬਣਦਾ ਸੀ ਵੀ ਇਹਨੂੰ ਪੁੱਛੀਏ। ਅਸੀਂ ਉਹ ਪੁੱਛਣ ਗਏ, ਮੈਂ ਤੇ ਦਿਨੇਸ਼ ਚੱਡਾ ਦੋਵੇਂ ਨੇ ਵੀ ਅਸੀਂ ਆ ਦੋਵੇਂ ਨੇ ਖੜੇ ਆ, ਤੁਸੀਂ ਇਹ ਦੱਸੋ ਵੀ ਤੁਸੀਂ ਸਾਨੂੰ ਲੜਦਿਆਂ ਕਿੱਥੇ ਵੇਖਿਆ? ਉਹ ਪਹਿਲਾ ਮੁੰਡਾ ਕੁਛ ਨਹੀਂ ਬੋਲਿਆ, ਇਹ ਦੁਬਾਰਾ ਆਇਆ, ਤੁਸੀਂ ਇਹ ਗੱਲ ਕਹੀ ਵੀ ਵੀਡੀਓ ਪੂਰੀ ਆ ਜੇ, ਸਗੋਂ ਵਧੀਆ ਸਾਰਿਆਂ ਨੂੰ ਪਤਾ ਲੱਗ ਜੇ। ਅਸੀਂ ਇਹਨੂੰ ਪੁੱਛਿਆ ਵੀ ਤੂੰ ਸਾਨੂੰ ਕਿੱਥੇ ਵੇਖਿਆ ਇਹ ਵੀਡੀਓ ਬਣਾਉਂਦਾ ਵੇਖ ਰਿਹਾ? ਆਂਦਾ ਜਾ ਤੂੰ ਮੇਰੇ ਤੇ ਕੇਸ ਭਰ ਦੇ, ਮੈਂ ਤਾਂ ਕਰਤਾ।
ਇਹ ਗੱਲ ਕਿਹਨੇ ਆਖੀ?
ਇਹ ਜਿਹੜਾ ਮੁੰਡਾ ਸੰਦੀਪ ਆ, ਉਹਦਾ ਮੋਨਾ ਆ, ਆਂਦਾ ਮੈਂ ਕਰਤਾ, ਜਾ ਤੂੰ ਮੇਰੇ ਤੇ ਕੇਸ ਪਾ ਦੇ, ਮੈਂ ਕਰਤਾ ਤੇ ਕਰਤਾ। ਉਹ ਬਦਮਾਸ਼ੀ ਆ ਕਿ ਪੁੱਛਣਾ ਬਦਮਾਸ਼ੀ ਆ? ਮੈਨੂੰ ਆਂਦਾ ਵੀ ਜਾ ਤੂੰ ਮਰਜ਼ੀ ਵੇਖ ਲਈ ਜਦੋਂ ਮਰਜ਼ੀ ਵੇਖਣਾ। ਮੈਂ ਫਿਰ ਇੱਥੇ ਨਹੀਂ ਵੇਖਣਾ, ਫਿਰ ਬਾਹਰ ਵੇਖਾਂਗੇ, ਇੱਥੇ ਤੇ ਪਬਲਿਕ ਆ। ਮੇਰਾ ਜਿਹੜਾ ਬਾਹਰ ਆ ਬਾਹਰ ਵੇਖਾਂਗੇ ਉਹ ਵਿਖਾਤਾ, ਜਿਹੜਾ ਉਹਨੇ ਕਿਹਾ ਵੀ ਜਾ ਜਿੱਥੇ ਮਰਜ਼ੀ ਵੇਖ ਲਈ, ਉਹ ਨਹੀਂ ਦਿਖਾਇਆ ਗਿਆ। ਹੁਣ ਜੇ ਮੈਨੂੰ ਕੋਈ ਕੋਈ ਗੱਲ ਕਰੂਗਾ, ਉਹਦਾ ਉਹਦਾ ਰਾਈਟ ਬਣਦਾ ਵੀ ਐਮ ਐਲ ਏ ਨੂੰ, ਚੁਣੇ ਹੋਏ ਨੂੰ ਇਹ ਬੋਲੇ, ਉਹਦੇ ਕੋਲ ਰਾਈਟ ਹੈਗਾ। ਮੈਂ ਆਪਦੀ ਸਫਾਈ ਲੈਣ ਕਿਸੇ ਕੋਲ ਜਾਂਦਾ ਵੀ ਤੂੰ ਇਹ ਮੇਰੇ 'ਤੇ ਜਿਹੜਾ ਐਲੀਗੇਸ਼ਨ ਲਾਇਆ ਕਿਉਂ ਲਾਇਆ, ਜਦੋਂ ਕੋਈ ਗੱਲ ਹੀ ਨਹੀਂ ਹੈਗੀ।
ਅੱਛਾ, ਤੁਸੀਂ ਜਾ ਕੇ ਮਨਦੀਪ ਸਿੰਘ ਬੈਠਾ ਸੀ, ਤੁਸੀਂ ਤੁਸੀਂ ਕਹਿੰਦੇ ਹੋ ਕਿ ਤੁਸੀਂ ਪੋਲਾਈਟਲੀ ਪੁੱਛਿਆ ਮਨਦੀਪ ਨੂੰ ਕਿ ਭਾਈ ਤੁਸੀਂ ਇਹ ਖਬਰ ਚਲਾਈ ਆ ਤੇ ਤੁਸੀਂ ਇਹ ਤੇ ਮੇਰਾ ਪੱਖ ਨਹੀਂ ਲਿਆ, ਜਾਂ ਤੁਹਾਨੂੰ ਕਿਵੇਂ ਪਤਾ ਲੱਗ ਲੜੇ? ਤੁਸੀਂ ਪੋਲਾਈਟਲੀ ਪੁੱਛਿਆ?
ਬਿਲਕੁਲ ਬਿਲਕੁਲ ਪੋਲਾਈਟਲੀ ਪੁੱਛਿਆ, ਇਹਨੂੰ ਵੀ ਆਏ ਨੂੰ ਪੁੱਛਿਆ ਵੀ ਤੇਰੇ ਕੋਲ ਕੀ ਪ੍ਰੂਫ ਹੈ ਵੀ ਅਸੀਂ ਲੜੇ ਆ।
ਪਰ ਮਨਦੀਪ ਸਿੰਘ ਨੇ ਬਾਅਦ ਦੇ ਵਿੱਚ ਵੀਡੀਓ ਦੇ ਵਿੱਚ ਇੱਕ ਹੋਰ ਵੀਡੀਓ ਕੱਲ੍ਹ ਉਹਨਾਂ ਦੀ ਆਉਂਦੀ ਆ, ਮਨਦੀਪ ਨੇ ਕਿਹਾ ਕਿ ਤੁਸੀਂ ਸਿੱਧਾ ਜਾ ਕੇ ਕਹਿੰਦੇ ਹੋ ਕਿ ਮੈਂ ਤੁਹਾਡੇ ਜੁੱਤੀਆਂ ਮਾਰੂੰਗਾ।
ਹੁਣ ਉਹਦੀ ਉਹਦੀ ਵੀ ਵੀਡੀਓ ਦਿਖਾ ਦੇ ਜਿਹੜੀ ਤੇ ਚੀਜ਼ ਉਹ ਹੁਣ ਉਹਦਾ ਤੇ ਅੱਜ ਆਖਣ ਡਏ ਸੀ ਐਮ ਨੇ ਥੱਪੜ ਮਾਰੇ, ਕੱਲ੍ਹ ਵਾਲੇ ਰਾਤ ਵਾਲੇ ਚ ਆਖਣ ਡਏ ਵੀ ਸੀ ਐਮ ਨੇ ਪਠਾਨ ਮਾਰੇ ਦੇ ਥੱਪੜ ਮਾਰੇ। ਹੁਣ ਉਹ ਤੇ ਨਵੀਂ ਅੱਜ ਹੁਣ ਆ ਮੇਰਾ ਵੀਰ ਇੱਕ ਪਹਿਲੋਂ ਇੰਟਰਵਿਊ ਲੈ ਕੇ ਆਉਂਦਾ ਵੀ ਦਿਨੇਸ਼ ਚੱਡੇ ਦਾ ਤੇ ਤੇਰਾ ਮੈਨਿੰਗ ਦਾ ਰੌਲਾ, ਹੁਣ ਮੈਨਿੰਗ ਦਾ ਰੌਲਾ, ਹੁਣ ਮੈਨਿੰਗ ਦਾ ਦਾ ਰੌਲਾ, ਹੁਣ ਉਹ ਤੇ ਉਹਦੇ ਉਹਦੇ ਵਿਊ ਆ ਨਾ ਆਪਣੇ ਵੀ ਉਹਨੇ ਤੁਹਾਡੇ ਪੱਤਰਕਾਰਾਂ ਕੋਲੋਂ ਜਾਂ ਪਬਲਿਕ ਕੋਲੋਂ ਆਪਣੇ ਆਪ ਨੂੰ ਸੇਫ ਕਿਵੇਂ ਕਰਨਾ, ਉਹ ਤੇ ਉਹਦੇ ਆਪਣੇ ਵਿਊ ਆ।
ਮੈਂ ਉਹ ਤੇ ਵੀ ਆਉਣਾ, ਮੈਂ ਉਹ ਤੇ ਵੀ ਆਉਂਗਾ, ਪਹਿਲਾਂ ਤੁਸੀਂ ਇਸ ਮਸਲੇ ਤੇ ਗੱਲ
ਪਰ ਜਿਹੜੇ ਸਾਡੇ ਵਿਊ ਆ ਉਹ ਸਾਡੇ ਵਿਊ ਆ ਵੀ ਉਹਦੀ ਗੱਲ ਦਾ ਮੈਂ ਜਵਾਬ ਦਿੱਤਾ ਤੇ ਉਹਨੇ ਉਹ ਮੈਨੂੰ ਆਂਦਾ ਸੀ ਵੀ ਇੱਥੇ ਵੇਖ ਲਾ, ਮੈਂ ਇੱਥੇ ਨਹੀਂ ਫਿਰ ਇਹ ਇਹ ਦੱਸਾਂ ਦਿੰਦੇ ਆ, ਬਾਹਰ ਵੇਖਾਂਗੇ।
ਨਹੀਂ, ਪਰ ਉਹਨਾਂ ਨੇ ਜੋ ਕਿਹਾ ਉਹ ਬਿਲਕੁਲ ਰਿਕਾਰਡ ਨਹੀਂ ਹੋਇਆ, ਕਿਉਂਕਿ ਤੁਹਾਡੀ ਵੀਡੀਓ ਆ, ਮੈਂ ਉਸ ਵੀਡੀਓ ਦੇ ਆਧਾਰ ਤੇ ਹੀ ਸਵਾਲ ਕਰੂੰਗਾ ਤੁਹਾਨੂੰ। ਪੰਜਾਬੀ ਦੇ ਵਿੱਚ ਜਦੋਂ ਤੁਸੀਂ ਕਿਸੇ ਨੂੰ ਤੈਸ਼ ਦੇ ਵਿੱਚ ਆ ਕੇ ਕਹਿੰਦੇ ਹੋ ਕਿ ਚੱਲ ਆ ਬਾਹਰ ਦੇਖਦਾ, ਉਹਦਾ ਮਤਲਬ ਤੇ ਤੁਹਾਨੂੰ ਵੀ ਪਤਾ ਕੀ ਆ।
ਨਹੀਂ ਨਹੀਂ, ਮੈਂ ਤੇ ਜਦੋਂ ਹੁਣ ਤੁਸੀਂ ਮੈਨੂੰ ਕਹਿ ਰਹੇ ਹੋ ਜਾਂ ਤੂੰ ਦੇਖ ਲਈ ਜਾਂ ਜਿੱਥੋਂ ਮਰਜ਼ੀ ਦੇਖ ਲਈ, ਤੇ ਮੈਂ ਕਿਹਾ ਕੋਈ ਗੱਲ ਨਹੀਂ ਫਿਰ ਬਾਹਰ ਦੇਖਾਂਗੇ, ਤੇ ਉਹਦੇ ਨਾਲ ਦਾ ਮੈਂ ਤਾਂ ਚੰਗਾ ਫਿਰ ਬਾਹਰ ਦੇਖ ਲਾਂਗੇ। ਉਹ ਕਹਿ ਰਿਹਾ ਹੁਣ ਤੂੰ ਸਾਨੂੰ ਬਾਹਰ ਵਾਸਤੇ ਦੇਖੇਗਾ, ਕਹਿ ਰਿਹਾ ਨਾ। ਉੱਥੇ ਪੱਤਰਕਾਰੀ ਭਰਾ ਸਾਰੇ ਖੜੇ ਸੀ, ਅਸੀਂ ਤੇ ਐਮ ਐਲ ਏ ਤਿੰਨ ਜਣੇ, ਚਾਰ ਜਣੇ, ਮੇਰੇ ਨਾਲ ਦਿਨੇਸ਼ ਚੱਡਾ ਸੀ, ਮੈਂ ਸਾਂ, ਇੱਕ ਅਨਮੋਲ ਅਮੋਲਕ ਸੀ ਤੇ ਉੱਥੇ ਆਪਣਾ ਦੇਵਮਾਨ ਆ ਗਿਆ, ਚਾਰ ਜਣੇ ਅਸੀਂ, ਬਾਕੀ ਸਾਰੇ ਪੱਤਰਕਾਰ ਸੀ। ਨਾ ਦੇਵਮਾਨ ਨੇ ਰਿਕਾਰਡਿੰਗ ਕੀਤੀ, ਐਮ ਐਲ ਏ ਨੇ ਕਿਸੇ ਨੇ ਕੀਤੀ ਨਹੀਂ ਕੀਤੀ, ਤੇ ਪੱਤਰਕਾਰ ਨੇ ਨਾ ਕਿਸੇ ਨੇ, ਉਹਨੇ ਆਪਣਾ ਇਕੱਲਾ ਸਿਰਫ ਉਹਦਾ ਪੱਖ ਨਹੀਂ ਦਿਖਾਇਆ ਗਾ, ਸਾਡਾ ਇਕੱਲਾ ਦਿਖਾਤਾ ਤੇ ਸਾਨੂੰ ਲੋਕਾਂ ਨੇ ਬਦਮਾਸ਼ ਸ਼ੋਅ ਕਰਤਾ।
ਪਠਾਨ ਮਾਜਰਾ ਨਹੀਂ, ਪਠਾਨ ਮਾਜਰਾ ਸਾਹਿਬ, ਉੱਥੇ ਕੈਮਰੇ ਹੋਰ ਵੀ ਚੱਲਦੇ ਸੀ, ਕਈ ਬੰਦੇ ਦੇ ਹੱਥ 'ਚ ਅੱਜ ਕੱਲ੍ਹ ਤਾਂ ਪਤਾ ਹੀ ਆ, ਤਾਂ ਹਰੇਕ ਬੰਦਾ ਹੱਥ 'ਚੋਂ ਕੱਢ ਕੇ ਫੋਨ ਜੇਬ 'ਚੋਂ ਕੱਢ ਕੇ ਫੋਨ ਵੀਡੀਓ ਸਟਾਰਟ ਕਰ।
ਫਰਕ ਆ
ਮੇਰੀ ਮੇਰੀ ਗੱਲ ਸੁਣ ਲਓ, ਪਰ ਹੁਣ ਜੋ ਤੁਸੀਂ ਗੱਲਾਂ ਕਹਿ ਰਹੇ ਹੋ ਕੀ ਇਹ ਗੱਲਾਂ ਸੱਚ ਨੇ? ਹੋ ਸਕਦਾ ਇਹ ਨਾ ਹੋਵੇ ਕੱਲ੍ਹ ਨੂੰ ਪੂਰੀ ਵੀਡੀਓ ਬਾਹਰ ਆ ਜਾਏ ਤੇ ਤੁਸੀਂ ਉਹ 'ਚ ਵੀ ਝੂਠੇ ਪੈ ਜਾਓ।
ਉਹਦੇ 'ਚ ਪਤਾ ਲੱਗ ਜੂਗਾ ਨਾ ਵੀ ਕਿਹੜਾ ਕਿਹੜੇ ਲਫ਼ਜ਼ਾਂ ਤੇ ਕਿਹੜੇ ਬੰਦੇ ਨੇ ਕੀ ਗੱਲ ਕਹੀ। ਸਗੋਂ ਵਧੀਆ ਗੱਲ ਉਹ ਵੀਡੀਓ ਬਾਹਰ ਆਵੇ। ਤੇ ਅਸੀਂ ਤਾਂ ਨਹੀਂ,
ਪਰ ਦੂਜਾ ਮਸਲਾ, ਉਹਨਾਂ ਨੇ ਵਿਧਾਨ ਸਭਾ ਸਪੀਕਰ ਨੂੰ ਸ਼ਿਕਾਇਤ ਦਿੱਤੀ ਹੈ ਲਿਖਤੀ ਤੁਹਾਡੀ, ਤੇ ਸਪੀਕਰ ਨੇ ਵੀ ਵਿਸ਼ਵਾਸ ਦਿਵਾਇਆ ਕਿ ਅਸੀਂ ਕੰਮ ਆਪਣੀ ਸਖਤ ਕਾਰਵਾਈ ਕਰਾਂਗੇ, ਐਮਐਲਏ ਨੂੰ ਕਹਾਂਗੇ, ਤਾੜਨਾ ਕਰਾਂਗੇ। ਐਮਐਲਏ ਸਪੀਕਰ ਸਾਹਿਬ ਨੇ ਤੁਹਾਨੂੰ ਕੁਝ ਕਿਹਾ, ਕੋਈ ਗੱਲ ਹੋਈ ਇਸ ਮਸਲੇ ਤੇ?
ਮੈਨੂੰ ਸਪੀਕਰ ਸਾਹਿਬ ਨੇ ਕਿਹਾ, ਪਰ ਮੈਂ ਸਪੀਕਰ ਸਾਹਿਬ ਨੂੰ ਅੱਜ ਬਿਜੀ ਸੀ, ਮੈਨੂੰ ਕਿਹਾ ਵੀ ਪਹਿਲਾਂ ਮੇਰਾ ਪੱਖ ਸੁਣ ਲਓ ਫਿਰ ਉਹਨਾਂ ਦਾ ਸੁਣ ਲਿਓ। ਤੇ ਸਪੀਕਰ ਸਾਹਿਬ ਵੀ ਉਸੇ ਵਿਧਾਨ ਸਭਾ 'ਚ ਸੀ। ਮੈਂ ਪਹਿਲਾਂ ਕਹੂੰਗਾ ਵੀ ਜਿਹੜੀ ਇਹਨਾਂ ਨੇ ਮੇਰੇ ਖਿਲਾਫ ਪਹਿਲਾਂ ਖਬਰ ਮੇਰੇ ਤੇ ਦਿਨੇਸ਼ ਤੇ ਲਾਈ ਆ, ਪਹਿਲਾਂ ਉਹਦਾ ਪ੍ਰੂਫ ਪੁੱਛੋ। ਆ ਸਾਡਾ ਰਾਈਟ ਬਣਦਾ ਨਾ, ਸਾਡੇ ਕੋਲ ਖਿਲਾਫ ਪੱਤਰਕਾਰ ਕੋਈ ਇੰਟਰਵਿਊ ਦਿੰਦਾ ਜਾਂ ਕੋਈ ਗੱਲ ਕਰਦਾ ਵੀ ਅਸੀਂ ਆਪਣਾ ਪੱਖ ਪੁੱਛੀਏ ਵੀ ਸਾਡੇ ਤੇ ਕਿਉਂ ਤੋਹਮਤ ਲਾਈ, ਕਿ ਸਾਡਾ ਰਾਈਟ ਨਹੀਂ ਬਣਦਾ ਕੱਲਾ ਪ੍ਰੈਸ ਵਾਲੇ ਦਾ।
ਨਹੀਂ, ਬਿਲਕੁਲ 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 ਬਣਦਾ। ਜੇ ਤੁਹਾਡੇ ਖਿਲਾਫ ਤੁਹਾਨੂੰ ਲੱਗਦਾ ਤੁਹਾਡੇ ਖਿਲਾਫ ਕੋਈ ਨਜਾਇਜ਼ ਗੱਲ ਕੀਤੀ ਗਈ ਹੈ ਜਾਂ ਅਣਹੋਣੀ ਨੂੰ ਬਣਾ ਕੇ ਦੱਸਿਆ ਗਿਆ, ਹੋਣੀ ਬਣਾ ਕੇ ਦੱਸਿਆ ਗਿਆ, ਤੇ ਬਿਲਕੁਲ ਤੁਹਾਡਾ ਪੱਖ ਬਣਦਾ। ਪਰ ਤੁਹਾਡੇ ਪੱਖ ਦੇ ਵਿੱਚ ਜਿਹੜੀ ਵੀਡੀਓ ਆਈ ਉਹਦੇ ਵਿੱਚ ਤੁਹਾਡਾ ਬਿਲਕੁਲ ਮਤਲਬ ਗਲਤ ਜਾ ਰਿਹਾ ਉਹ ਸਾਰਾ।
ਉਹ ਉਹ ਨਾ ਸਿਰਫ ਮੇਰਾ ਦਿਖਾਇਆ ਗਿਆ, ਜਿਹੜੀ ਚੀਜ਼ ਤੇ ਉਹਦੇ ਰਿਐਕਟ ਕੀਤਾ ਉਹ ਨਹੀਂ ਦਿਖਾਇਆ ਗਿਆ। ਜਿਹੜਾ ਅਸੀਂ ਕਿਹਾ ਆ ਵੀ ਹਾਂ ਚੱਲ ਕੋਈ ਗੱਲ ਨਹੀਂ ਫਿਰ ਬਾਹਰ ਦੇਖ ਲਾਂਗੇ, ਮੇਰਾ ਦਿਖਾਇਆ ਗਿਆ, ਜਿਹੜਾ ਤੁਸੀਂ ਬੋਲਿਆ ਉਹ ਨਹੀਂ ਦਿਖਾਇਆ ਗਿਆ। ਉਹ ਜੇ ਸਾਰੀ ਵੀਡੀਓ ਆ ਜਾਵੇ ਗੱਲ ਤਾਂ ਵਧੀਆ ਗੱਲ ਬਾਹਰ ਆ ਜੇ।
ਹੋ ਸਕਦਾ ਜੇ ਹੋ ਸਕਦਾ ਆਉਣ ਵਾਲੇ ਸਮੇਂ 'ਚ ਵੀਡੀਓ ਜੇ। ਪਰ ਦੂਜੀ ਗੱਲ, ਤੁਸੀਂ ਮੈਂ ਤੁਹਾਨੂੰ ਕੱਲ੍ਹ ਇੱਕ ਤੁਹਾਡਾ ਫੋਨੋਂ ਚੱਲ ਰਿਹਾ ਸੀ ਪੱਖ ਤੁਹਾਡਾ ਇੱਕ ਚੈਨਲ ਤੇ, ਤੁਸੀਂ ਕਹਿੰਦੇ ਹੋ ਕਿ ਹੁਣ ਮੈਂ ਕੋਰਟ ਜਾਊਂਗਾ, ਹੁਣ ਆਪਣਾ ਪੱਖ ਰੱਖੂੰਗਾ। ਹੁਣ ਜਦ ਕਿ ਹੁਣ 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 ਮੈਂ ਆਪਣਾ ਕੋਰਟ ਜਾ ਕੇ, ਤੁਸੀਂ ਹੁਣ ਕਹਿੰਦੇ ਹੋ ਕਿ ਮੈਂ ਕੋਰਟ ਜਾਊਂਗਾ ਤੇ ਉਹਨਾਂ ਦੇ ਖਿਲਾਫ ਜਿਹੜੀ ਕਾਨੂੰਨਨ ਕਾਰਵਾਈ ਆ, ਲੀਗਲ ਨੋਟਿਸ ਉਹ ਵੀ ਭੇਜੂੰਗਾ, ਪਰ ਇਹ ਪਹਿਲਾਂ ਨਹੀਂ ਸੀ ਹੋ ਸਕਦਾ ਧਮਕੀ ਦੇਣ ਤੋਂ, ਉਸ ਸਾਰੀ ਬਹਿਸ ਤੋਂ ਪਹਿਲਾਂ?
ਯਾਰ ਇੱਕ ਗੱਲ ਸੁਣੋ, ਆਪਾਂ ਇੱਕ ਦੂਜੇ ਨਾਲ ਵੀਹ ਵਾਰੀ ਇੰਟਰਵਿਊ ਕਰਦੇ, ਵੀਹ ਵਾਰੀ ਗੱਲ ਕਰਦੇ ਅਸੀਂ ਤਾਂ ਮੈਂ ਤਾਂ ਕਹਿਤਾ ਵਕੀਲ ਨੂੰ ਉਦੋਂ ਵੀ ਇਹਨਾਂ ਨੂੰ ਇਹਦਾ ਭੇਜ ਸੰਮਣ, ਪਰ ਮੇਰਾ ਮੈਂ ਉਹਨਾਂ ਵਾਂਗੂ ਨਿਆਣ ਤੇ ਨਹੀਂ। ਮੈਨੂੰ ਤੀਹ ਸਾਲ ਹੋ ਗਏ ਸਿਆਸਤ ਕਰਦੇ ਨੂੰ। ਮੈਂ ਟਰੱਕ ਯੂਨੀਅਨ ਦਾ ਪ੍ਰਧਾਨ, ਜ਼ਿਲ੍ਹਾ ਪ੍ਰਧਾਨ, ਸਰਪੰਚ ਪਿੰਡ ਦਾ, ਚੇਅਰਮੈਨ ਬਲਾਕ ਸੰਮਤੀ ਦਾ, ਮੈਂ ਸਾਰੀਆਂ ਏ ਬੀ ਸੀ ਡੀ ਪੜ੍ਹ ਕੇ ਆਇਆ। ਮੇਰਾ ਫਰਜ਼ ਬਣਦਾ ਤੁਸੀਂ ਮੇਰੇ ਖਿਲਾਫ ਕੋਈ ਚੀਜ਼ ਲਾਈ ਹੈ ਤਾਂ ਮੈਂ ਤੁਹਾਨੂੰ ਪਹਿਲਾਂ ਪੁੱਛਾਂ। ਜੇ ਤੁਹਾਨੂੰ ਪੁੱਛਣ ਗਿਆ ਤੁਸੀਂ ਕਹੋ ਵੀ ਜਾਂ ਮੇਰੇ ਤੇ ਕੇਸ ਪਾ ਦੇ ਜਾਂ ਤੂੰ ਜੋ ਕਰਨਾ ਕਰ ਲਾ, ਫਿਰ ਤਾਂ ਮੇਰਾ ਰਾਈਟ ਬਣਦਾ ਨਾ ਕਿ ਨਹੀਂ। ਮੈਂ ਤੁਹਾਨੂੰ ਤੁਹਾਨੂੰ ਪੁੱਛਣਾ ਜਿਸ ਤਰ੍ਹਾਂ ਉਹਨਾਂ ਨੇ ਸਾਨੂੰ ਪੁੱਛਣ ਤੋਂ ਬਿਨਾਂ ਲਾਤੀ ਸੀ ਦੂਸਰੇ ਸਾਡੀ ਖਬਰ, ਮੇਰਾ ਤਾਂ ਫਰਜ਼ ਬਣਦਾ ਹੈ ਨਾ। ਫਿਰ ਉਹਨਾਂ ਫਿਰ ਤੁਸੀਂ ਇਹ ਕਹਿਣਾ ਸੀ ਤੁਸੀਂ ਇੱਕ ਵਾਰੀ ਇਹਨਾਂ ਨੂੰ ਪੁੱਛ ਲੈਂਦੇ। ਅਸੀਂ ਪੁੱਛਣ ਗਏ ਤੇ ਉਹਨਾਂ ਨੇ ਸਾਨੂੰ ਆਹ ਰਿਐਕਟ ਕੀਤਾ, ਫਿਰ ਉਹਦੇ ਰਿਐਕਟ 'ਚ ਉਹਨੂੰ ਜਵਾਬ ਦਿੱਤਾ ਵੀ ਕੋਈ ਗੱਲ ਨਹੀਂ, ਵੀ ਉਹ ਆਂਦਾ ਜਦੋਂ ਵੇ ਜੋ ਜੋ ਕਰਨਾ ਤੂੰ ਕਰ ਲਈ ਜਾਂ ਵੇਖਣਾ ਵੇਖ ਲਈ। ਉਹਨੂੰ ਕਿਹਾ ਵੀ ਚੱਲ ਕੋਈ ਗੱਲ ਨਹੀਂ, ਇੱਥੇ ਨਹੀਂ ਫਿਰ ਬਾਹਰ ਵੇਖਾਂਗੇ। ਉਹ ਸਾਡਾ ਬਾਹਰ ਵੇਖਾਂਗੇ ਵਾਲਾ ਚੱਲ ਗਿਆ ਤੇ ਜਿਹੜਾ ਉਹਨੇ ਬੋਲਿਆ ਉਹ ਨਹੀਂ ਚੱਲਿਆ, ਫਰਕ ਆਇਆ।
ਪਰ ਪਠਾਨ ਮਾਜਰਾ ਸਾਹਿਬ, ਦੋ ਸਾਲ ਹੋ ਗਏ, ਆਮ ਘਰਾਂ ਦੇ ਮੁੰਡੇ ਕੁੜੀ ਕਹਿੰਦੇ ਹੁੰਦੇ ਮਾਨ ਸਾਹਿਬ, ਤਾਂ ਤੁਸੀਂ ਵੀ ਕਹਿੰਦੇ ਹੋ ਆਮ ਘਰਾਂ ਦੇ ਮੁੰਡੇ ਕੁੜੀਆਂ। ਪਹਿਲੀ ਵਾਰ ਹੋਇਆ ਕਿ ਕਿਸੇ ਐਮ ਐਲ ਏ ਨੇ ਇਸ ਤਰੀਕੇ ਪੱਤਰਕਾਰ ਦੇ ਨਾਲ, ਚਾਹੇ ਮੈਂ ਮੈਂ ਕਹਿੰਦਾ ਜਦੋਂ ਪੂਰੀ ਵੀਡੀਓ ਆਊਗੀ ਤਾਂ ਮਸਲੇ ਦਾ ਪਤਾ ਲੱਗ ਜਾਊਗਾ, ਪਰ ਪਹਿਲੀ ਵਾਰ ਇਹ ਹੋਇਆ ਕਿ ਕਿਸੇ ਐਮ ਐਲ ਏ ਨੇ ਇਸ ਤਰ੍ਹਾਂ ਤੈਸ਼ ਦੇ ਵਿੱਚ ਆ ਕੇ ਰਿਐਕਟ ਕੀਤਾ ਹੋਵੇ। ਹਾਲਾਂਕਿ ਪਿਛਲੇ ਦਿਨੀ ਐਮ ਐਲ ਏ ਸ਼ਹਿਰੀ, ਐਮ ਐਲ ਏ ਫਿਰੋਜ਼ਪੁਰ ਸ਼ਹਿਰੀ ਤੋਂ ਨੇ ਐਮ ਐਲ ਏ ਰਣਵੀਰ ਭੁੱਲਰ, ਉਹ ਕਿ ਧਰਨੇ 'ਚ ਗਏ ਸੀ ਵਪਾਰੀਆਂ ਦੇ 'ਚ, ਉੱਥੇ ਕਿਸੇ ਕਿਸਾਨ ਨੂੰ ਕੋਈ ਗਾਲ ਕੱਢੀ ਉਹਨਾਂ ਨੇ, ਤਾਂ ਉਹ ਵਿਧਾਨ ਸਭਾ ਆਏ, ਮੈਂ ਉਹਨਾਂ ਨੂੰ ਸਵਾਲ ਕੀਤਾ ਤੇ ਉਹਨਾਂ ਨੇ ਬੜੀ ਨਿਮਰਤਾ ਦੇ ਨਾਲ ਕਿਹਾ, ਕਹਿੰਦੇ ਹੋ ਸਕਦਾ ਹੀਟ ਆਫ the moment ਮੇਰੇ ਤੋਂ ਕੁਝ ਕਿਹਾ ਹੋ ਗਿਆ ਹੋਵੇ, ਪਰ ਮੈਂ ਕਹਿੰਦੇ ਛੋਟਾ ਲੋਕਾਂ ਤੋਂ, ਮੈਂ ਕਿਸੇ ਤੋਂ ਵੱਡਾ ਨਹੀਂ ਹੈਗਾ, ਮੈਂ ਆਪਣੇ ਕਹੇ ਸ਼ਬਦ ਵਾਪਸ ਲੈਣਾ। ਤੇ ਮੈਨੂੰ ਲੱਗਦਾ ਇਹ ਜਿਹੜੀ ਪੋਲਾਈਟਨੈਸ ਆ, ਉਹ ਸਾਰੀ ਨਿਮਰਤਾ ਮੈਨੂੰ ਲੱਗਦਾ ਰਣਵੀਰ ਸਿੰਘ ਭੁੱਲਰ ਤੋਂ ਹੀ ਸਿੱਖ ਲੈਣੀ ਚਾਹੀਦੀ ਬਾਕੀ ਸਾਰਿਆਂ ਨੂੰ।
ਨਹੀਂ, ਮੈਨੂੰ ਇਹ ਸਮਝਾਓ ਪਹਿਲੋਂ ਸਾਰੇ ਪ੍ਰੈਸ ਵਾਲੇ ਮੇਰੇ ਭਰਾ ਵੀ ਮੈਂ ਤੁਸੀਂ ਮੇਰੇ ਖਿਲਾਫ ਕੋਈ ਖਬਰ ਲਾ ਰਹੇ ਹੋ, ਮੇਰਾ ਤੁਹਾਨੂੰ ਪੁੱਛਣਾ ਰਾਈਟ ਬਣਦਾ ਕਿ ਨਹੀਂ ਬਣਦਾ?
ਬਿਲਕੁਲ ਬਣਦਾ। ਮੈਂ ਕਹਿੰਦਾ ਮੈਂ ਕਹਿੰਦਾ ਮੈਂ
ਬਣਦਾ ਨਾ। ਤੁਸੀਂ ਮੈਨੂੰ ਅੱਗੋਂ ਕਹੋ ਵੀ ਜਾਂ ਮੈਂ ਤੇ ਲਾਤੀ ਜਾਂ ਤੂੰ ਮੇਰੇ ਤੇ ਕੇਸ ਪਾ ਲਈ, ਜੋ ਤੂੰ ਕਰਨਾ ਕਰ ਲਈ, ਤੁਸੀਂ ਕਹੋ ਤੇ ਮੈਂ ਮੈਂ ਤੁਹਾਨੂੰ ਕੀ ਕਵਾਂ?
ਜਦੋਂ ਮੈਂ ਤੁਹਾਨੂੰ ਕਹੂੰਗਾ ਕਿ ਤੁਸੀਂ ਕੇਸ ਪਾਓ, ਤੁਸੀਂ ਕਹੋ ਚਲ ਠੀਕ ਆ ਮੈਂ ਕੇਸ ਪਾਉਣਾ, ਪਰ ਮੈਂ ਪਰ ਪਰ ਤੁਸੀਂ ਇਹ ਨਹੀਂ ਕਹਿ ਸਕਦੇ ਕਿ ਬਾਹਰ ਆ ਮੈਂ ਦੇਖੂੰਗਾ।
ਨਹੀਂ ਫਿਰ ਮੈਨੂੰ ਦੱਸੋ, ਮੈਂ ਤਾਂ ਨਹੀਂ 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 ਉਹਨੇ ਕਿਹਾ ਸੀ ਵੀ ਤੂੰ ਜਾ ਜੋ ਕਰਨਾ ਕਰ ਲਈ। ਮੈਂ ਫਿਰ ਇੱਥੇ ਨਹੀਂ ਆਪਾਂ ਵੀ ਤੂੰ ਤੇਰੇ ਕੋਲ ਜੋ ਹੁੰਦਾ ਕਰ ਲਈ ਤਾਂ ਜਾ ਕਰ ਲੈ। ਮੈਂ ਕਿਹਾ ਵੀ ਇੱਥੇ ਨਹੀਂ, ਆਂਦਾ ਵੇਖਣਾ ਵੇਖ ਲਈ। ਮੈਂ ਕਿਹਾ ਵੀ ਆਪਾਂ ਇੱਥੇ ਨਹੀਂ ਵੇਖਾਂਗੇ, ਇੱਥੇ ਦੇ ਸਾਧਨ ਆ, ਆਪਾਂ ਬਾਹਰ ਵੇਖ ਲਾਂਗੇ। ਇਹ 'ਚ ਕੀ ਹਰਜ ਆ?
ਇਹਦੇ 'ਚ ਇਹਦੇ 'ਚ ਹਰਜ ਕੀ?
ਪਠਾਨ ਮਾਜਰਾ ਸਾਹਿਬ,
ਸੁਣੋ, ਮੈਂ ਤੁਹਾਨੂੰ ਪੱਖ ਪੁੱਛਣ ਗਿਆ, ਤੁਸੀਂ ਅੱਗੋਂ ਬਦਮਾਸ਼ੀ ਦਿਖਾ ਰਹੇ ਹੋ। ਮੈਂ ਤਾਂ ਤੁਸੀਂ ਕਹਿੰਦੇ ਹੋ ਜਾ ਜੋ ਮਰਜ਼ੀ ਕਰ ਲਈ, ਮੈਂ ਫਿਰ ਇੱਥੇ ਨਹੀਂ, ਆਪਾਂ ਬਾਹਰ ਵੇਖ ਲਾਂਗੇ। ਫਿਰ ਇਹਦੇ 'ਚ ਮੇਰੇ ਵਾਲੀ ਬਦਮਾਸ਼ੀ, ਉਹਦੀ ਬਦਮਾਸ਼ੀ ਕਿ ਮੇਰੀ ਬਦਮਾਸ਼ੀ ਹੈ? ਬਦਮਾਸ਼ੀ ਤਾਂ ਉਹ ਕਰ ਰਿਹਾ ਸੀ, ਮੈਂ ਤਾਂ ਆਪਦਾ ਪੱਖ ਪੁੱਛਣ ਗਿਆ ਉਹਨੂੰ ਵੀ ਤੂੰ ਸਾਡੇ ਖਿਲਾਫ ਕਿਉਂ ਬੋਲਿਆ, ਤੂੰ ਸਾਡੇ ਖਿਲਾਫ ਟੀ ਆਰ ਪੀ ਲੈਣ ਦੇ ਚੱਕਰ 'ਚ ਸਾਡੇ ਖਿਲਾਫ ਕਿਉਂ ਬੋਲਿਆ? ਅੱਜ ਉਹਦਾ ਮਾਲਕ ਦੇ ਧਮਕੀ ਦੇ ਰਿਹਾ ਸੀ। ਇਹ ਤੇ ਮੈਨੂੰ ਚੈਨਲ ਹੀ ਧਮਕੀਆਂ ਵਾਲਾ ਲੱਗਦਾ ਵੀ ਹਰ ਇੱਕ ਨੂੰ ਧਮਕੀ ਦੇ ਕੇ, ਹਰ ਇੱਕ ਨੂੰ ਡਰਾ ਧਮਕਾ ਕੇ ਮੈਂ ਤੇਰੇ ਹਲਕੇ 'ਚ ਜਾਊਂਗਾ। ਮੇਰੇ ਹਲਕੇ 'ਚ ਆਵੇ, welcome ਜੀ ਆਇਆਂ। ਮੈਂ ਉਹਨੂੰ ਕਹਿਣਾ ਜਿਹੜਾ ਵੀ ਉਹਦਾ ਮਾਲਕ ਆ ਵੀ ਤੂੰ ਆਪ ਆ, ਮੈਂ ਵੀ ਤੇਰੇ ਨਾਲ ਚੱਲੂੰਗਾ, ਹਲਕੇ ਦੇ ਵਿੱਚ ਆਪਾਂ ਫਿਰਾਂਗੇ। ਜਿੱਥੇ ਮੇਰੀ ਮਾੜੀ ਖਬਰ ਹੋਊ ਤੂੰ ਛਾਪ ਦੀ, ਜਿੱਥੇ ਮੇਰੀ ਚੰਗੀ ਹੋਈ ਉਹ ਵੀ ਛਾਪੀ, ਤੇਰਾ ਰਾਈਟ ਬਣਦਾ।
ਨਹੀਂ ਉਹਨਾਂ ਨੇ ਉਹਨਾਂ ਨੇ ਹਾਲਾਂਕਿ ਅੱਜ ਵੀ ਤੁਸੀਂ ਉਹ ਜਿਹੜਾ ਰਵਾਇਤੀ ਨਸ਼ੇ ਵਾਲਾ ਮੁੱਦਾ ਚੱਕਿਆ, ਉਹਨਾਂ ਨੇ ਉਹ ਵੀ ਚਲਾਇਆ। ਬੀਤੇ ਦਿਨ ਤੁਸੀਂ ਜਿਹੜੇ ਫਰਾਡ ਏਜੰਟ ਨੇ ਉਹਨਾਂ ਖਿਲਾਫ ਮੁੱਦਾ ਚੱਕਿਆ ਸੀਗਾ, ਜਿਹੜੀ ਜਾਇਦਾਦ ਜ਼ਬਤ ਕਰਨ ਦਾ, ਉਹ ਵੀ ਉਹਨਾਂ ਨੇ ਚਲਾਇਆ। ਉਹ ਕਹਿੰਦੇ ਸੀ ਇਹ ਨਹੀਂ ਕੋਈ ਮਕੱਲੀ ਕੋਈ ਗਲਤ ਚੀਜ਼ ਆ, ਜਿਹੜੀ ਕੋਈ ਸਹੀ ਹੁੰਦੀ ਆ ਸਹੀ, ਗਲਤ ਗਲਤ, ਉਹ ਸਾਰੀ ਚਲਾਉਂਦੇ ਅਸੀਂ।
ਨਹੀਂ, ਤੁਸੀਂ ਹੁਣ ਜਿਹੜਾ ਮੇਰੇ ਤੋਂ ਪੱਖ ਲੈ ਕੇ ਚੱਲੇ ਹੋ, ਤੁਸੀਂ ਇਹ ਪੁੱਛੋਗੇ ਵੀ ਤੁਹਾਡੇ ਕੋਲ ਕੀ ਪ੍ਰੂਫ ਹੈ ਵੀ ਉਹ ਲੜੇ ਸੀ ਉੱਥੇ, ਤੁਸੀਂ ਕਿਉਂ ਚਲਾਇਆ? ਉਹਨਾਂ ਦਾ ਪੱਖ ਪੁੱਛਣ ਤੋਂ ਬਿਨਾਂ।
ਮੈਂ ਬਿਲਕੁਲ ਉਹਨਾਂ ਨੂੰ ਕੰਟੈਕਟ ਕਰੂੰਗਾ, ਉਹਨਾਂ ਨੂੰ ਕਹੂੰਗਾ ਕਿ ਤੁਸੀਂ ਆਪਣਾ ਪੱਖ ਰੱਖੋ, ਐਮ ਐਲ ਏ ਸਾਹਿਬ ਦਾ ਪੱਖ ਇਹ ਆ। ਜੇ ਉਹ ਆਪਣਾ ਪੱਖ ਰੱਖਣਗੇ ਤਾਂ ਮੈਂ ਉਹਨਾਂ ਦਾ ਪੱਖ ਵੀ ਚਲਾਉਂਗਾ, ਜੇ ਨਹੀਂ ਰੱਖਣਗੇ ਤਾਂ ਤੁਹਾਡਾ ਇਕੱਲਿਆਂ ਦਾ ਪੱਖ ਚਲਾਉਂਗਾ।
ਬਸ ਫਿਰ ਇਹ ਜਿੰਨੇ ਵੀ ਤੁਸੀਂ ਮੇਰੇ ਭਰਾ ਮੇਰੇ ਕੋਲ ਲੈ ਕੇ ਚੱਲੇ ਹੋ ਇੰਟਰਵਿਊ, ਤੁਹਾਡਾ ਸਾਰਿਆਂ ਦਾ ਫਰਜ਼ ਬਣਦਾ ਪਹਿਲਾਂ ਉਹ ਤੋਂ ਪ੍ਰੂਫ ਪੁੱਛੋ ਵੀ ਤੁਸੀਂ ਦੋਵੇਂ ਦਿਨੇਸ਼ ਚੱਡੇ ਨੂੰ ਤੇ ਪਠਾਨ ਮੇਰੇ ਨੂੰ ਲੜਦੇ ਕਿੱਥੇ ਵੇਖਿਆ, ਤੇ ਸੀਐਮ ਵਿੱਚ ਆਉਂਦਾ ਕਿੱਥੇ ਵੇਖਿਆ, ਤੇ ਐਮਐਲਏ ਨੂੰ ਹਟਾਉਂਦਾ ਕਿੱਥੇ ਵੇਖਿਆ, ਇੱਕ ਦੂਜੇ ਦਾ ਗਲ ਫੜਦੇ ਕਿੱਥੋਂ ਵੇਖਿਆ। ਇਹ ਚੀਜ਼ਾਂ ਉਹਨਾਂ ਨੂੰ ਤੁਸੀਂ ਵੀ ਪੁੱਛੋ। ਤੁਹਾਡਾ ਵੀ ਮੈਂ ਧੰਨਵਾਦ ਕਰੂੰਗਾ ਜੇ ਤੁਸੀਂ ਇਹ ਪੁੱਛਣਗੇ, ਉਹ ਜਵਾਬ ਦੇਣਗੇ। ਤੇ
ਪਠਾਨ ਮਾਜਰਾ ਸਾਹਿਬ, ਵੈਸੇ ਇੱਕ ਸਵਾਲ ਹੋਰ ਕਿ ਜਿਸ ਤਰ੍ਹਾਂ ਮੈਂ ਭੁੱਲਰ ਸਾਹਿਬ ਦੀ ਗੱਲ ਕੀਤੀ ਜਾਂ ਕਿਸੇ ਦੀ ਵੀ, ਚਲੋ ਕਹਿੰਦੇ ਵੀ ਜ਼ਿਆਦਾਤਰ ਵਿਧਾਇਕ ਇਸ ਤਰ੍ਹਾਂ ਗੱਲ ਨਹੀਂ ਕਰਦੇ। ਪਠਾਨ ਮਾਜਰਾ ਕੋਲੇ ਕੋਈ ਖਾਸ ਤਾਕਤ ਆ, ਕੋਈ ਨੇੜਤਾ ਸੀਐਮ ਸਾਹਿਬ ਨਾਲ, ਕੋਈ ਰਿਸ਼ਤੇਦਾਰੀ ਆ, ਉਹਨਾਂ ਨੂੰ ਇਹ ਨਹੀਂ, ਇਹਨਾਂ ਦੀ ਜਿਹੜੀ ਤਾਕਤ ਆ ਉਹਦਾ ਸੋਰਸ ਕੀ ਆ, ਕਿੱਥੋਂ ਆਉਂਦੀ ਆ ਇਹ ਤਾਕਤ ਵੀ ਇਸ ਤਰ੍ਹਾਂ ਤਹਿਸ ਚਾ ਕੇ ਇਸ ਤਰ੍ਹਾਂ ਡਰਾਉਣ ਦੀ ਗੱਲ ਕਰਦੇ ਨੇ?
ਮੈਂ ਨਾ ਦਸ ਸਾਲ ਜ਼ਿਲ੍ਹਾ ਪ੍ਰਧਾਨ ਰਿਹਾ, ਇਹ ਨਹੀਂ ਵੀ ਹੁਣ ਮੇਰਾ ਪ੍ਰੈਸ ਨਾਲ ਵਾਹ ਪਿਆ। ਪੰਜ ਸਾਲ ਮੈਂ ਚੇਅਰਮੈਨ ਵੀ ਰਿਹਾ, ਸਰਪੰਚ ਵੀ ਰਿਹਾ, ਟਰੱਕ ਯੂਨੀਅਨ ਦਾ ਪ੍ਰਧਾਨ ਵੀ ਰਿਹਾ, ਤੇ ਮੇਰਾ ਪ੍ਰੈਸ ਵਾਲਾ ਨਾਲ ਸਾਰਾ ਦਿਨ ਵਾਹ ਰਹਿੰਦਾ। ਇਹ ਤੇ ਨਹੀਂ ਵੀ ਇਕੱਲੇ ਦੇ ਇਕੱਲੇ ਪ੍ਰੈਸ ਵਾਲੇ ਨਾਲ ਮੈਂ ਲੜ ਪਿਆ ਜਾਂ ਮੇਰਾ ਐਕਸਪੀਰੀਅੰਸ ਨਹੀਂ ਹੈਗਾ। ਮੇਰੀ ਪੱਚੀ ਤੀਹ ਸਾਲ ਦੀ ਸਿਆਸਤ ਆ ਵੀ ਇਹ ਬੰਦਾ ਮੈਨੂੰ ਸਿਖਾਊਗਾ, ਸੰਦੀਪ ਕੀ ਨਾਂ ਇਹਦਾ, ਜੋ ਵੀ ਇਹਦਾ ਨਾਂ ਹਨਾ, ਉਹ ਮੈਨੂੰ ਸਿਖਾਊਗਾ ਸਿਆਸਤ, ਜਾਂ ਮੈਨੂੰ ਇਹਨਾਂ ਤੋਂ ਸਿੱਖਣੀ ਪਊਗੀ। ਜੇ ਮੈਂ ਲੜਦਾ ਹੋਊਗਾ ਤਾਂ ਮੈਂ ਹੋਰ ਪੱਤਰਕਾਰਾਂ ਨਾਲ ਵੀ ਲੜਦਾ ਹੋਊਗਾ। ਜਾਂ ਮੈਂ ਦਸ ਸਾਲ ਆ ਜ਼ਿਲ੍ਹਾ ਪ੍ਰਧਾਨ ਰਿਹਾ, ਉਦੋਂ ਕਿੰਨਿਆਂ ਕੁ ਨਾਲ ਲੜਿਆ, ਚੇਅਰਮੈਨ ਰਿਹਾ ਪੰਜ ਸਾਲ, ਉਦੋਂ ਕਿੰਨਿਆਂ ਕੁ ਨਾਲ ਲੜਿਆ, ਪਿੱਛੇ ਮੈਂ ਕਿੰਨਿਆਂ ਕੁ ਨਾਲ ਲੜਿਆ। ਜਦੋਂ ਜਦੋਂ ਕਿਸੇ ਨੂੰ ਬਦਨਾਮ ਕਰਨ ਵਾਸਤੇ ਜਾਂ ਕੁਛ ਗੱਲ ਕਰਨ ਵਾਸਤੇ ਕਰਨਾ, ਏਡੀ ਕੋਈ ਗੱਲ ਨਹੀਂ। ਇਹ ਇਹ ਐਮ ਐਲ ਏ ਜਿੰਨੇ ਵੀ ਸਾਡੇ ਸਾਰੇ ਟ੍ਰੇਨਡ ਆ, ਇਹਨਾਂ ਸਾਨੂੰ ਇਹਨਾਂ ਤੋਂ ਪੁੱਛਣ ਦੀ ਲੋੜ ਨਹੀਂ ਵੀ ਸਾਨੂੰ ਕੋਈ ਟ੍ਰੇਨਿੰਗ ਦੀ ਲੋੜ ਹੈ ਕਿ ਨਹੀਂ ਲੋੜ। ਅਸੀਂ ਸਾਰਿਆਂ ਨਾਲ ਭਾਈਚਾਰਾ ਬਣਾ ਕੇ ਚੱਲਦੇ ਹਾਂ। ਸਾਰੇ ਤੁਸੀਂ ਇੱਕ ਦੂਜੇ ਨਾਲ ਸਾਨੂੰ ਮਿਲਦੇ ਹੋ, ਤੁਹਾਡੇ ਨਾਲ ਜੋ ਬਦਸਲੂਕੀ ਕਰਦੇ ਉਹਦੇ ਨਾਲ ਕਿਵੇਂ ਕਰਾਂਗੇ? ਉਹ ਉਹਦੀ ਬਦਸਲੂਕੀ ਦਾ ਉਹਨੂੰ ਪੁੱਛਣ ਗਏ ਤੇ ਉਹ ਅੱਗੋਂ ਸਾਡੇ ਨਾਲ ਬਦਸਲੂਕੀ ਕੀਤੀ, ਉਹਦਾ ਨੇ ਇਸ਼ੂ ਬਣਾ ਲਿਆ ਵੀ ਸਾਨੂੰ ਤਜਰਬਾ ਘੱਟ ਆ ਜਾਂ ਸਾਨੂੰ ਪਤਾ ਨਹੀਂ। ਜਿੰਨੀ ਉਹਦੀ ਉਮਰ ਆ ਉਨੇ ਚਿਰਾਂ ਦਾ ਤਾਂ ਮੇਰਾ ਐਕਸਪੀਰੀਅੰਸ ਸਿਆਸਤ ਦਾ ਆ।
ਚਲੋ ਆਪਾਂ ਉਹ ਛੱਡੀਏ, ਹੁਣ ਅਗਲੀ ਗੱਲ ਜਿਹੜੀ ਅਸਲ ਦੇ ਵਿੱਚ ਇਸ਼ੂ ਸੀ, ਜਿੱਥੋਂ ਗੱਲ ਸ਼ੁਰੂ ਹੋਈ, ਜਿੱਥੋਂ ਕਿਹਾ ਜਾ ਰਿਹਾ ਕਿ ਤੁਹਾਡੀ ਤੇ ਦਿਨੇਸ਼ ਚੱਡਾ ਦੀ ਬਹਿਸ ਹੋਈ, ਉਹ ਸੀ ਮਾਈਨਿੰਗ ਨੂੰ ਲੈ ਕੇ। ਕਹਿੰਦੇ ਰੋਪੜ ਦੇ ਵਿੱਚ ਦਿਨੇਸ਼ ਚੱਡਾ ਦੇ ਹਲਕੇ ਦੇ ਵਿੱਚ ਮਾਈਨਿੰਗ ਹੁੰਦੀ ਆ ਤੇ ਦਿਨੇਸ਼ ਚੱਡਾ ਇਸ ਗੱਲ ਤੋਂ ਔਖੇ ਨੇ ਕਿ ਹਰਮੀਤ ਸਿੰਘ ਪਠਾਣਮਾਜਰਾ ਇੱਥੇ ਆ ਕੇ ਸਾਰਾ ਕੰਮ ਸਾਂਭ ਰਹੇ ਨੇ, ਮਾਈਨਿੰਗ ਆਪ ਦੇਖ ਰਹੇ ਨੇ। ਕਹਿੰਦੇ
ਮੈਂ ਇੱਕ ਗੱਲ ਕਰਾਂ ਯਾਰ, ਸਾਡੀ ਕੋਈ ਝਗੜਾ ਹੀ ਨਹੀਂ ਹੋਇਆ, ਨਾ ਮੈਂ ਬਾਬੇ ਦੀ ਨੇਮ ਕਰਕੇ ਕਿਸੇ ਦਾ, ਨਾ ਮੇਰਾ ਕੋਈ ਉੱਥੇ ਲੈਣ ਨਾ ਕੋਈ ਦੇਣ, ਬਾਬੇ ਬੁੱਢੇ ਨੂੰ ਮੰਨਦਾ ਮੈਂ ਵੀ ਮੇਰਾ ਉੱਥੇ ਕੋਈ ਲੈਣ ਨਹੀਂ ਦੇਣ ਨਹੀਂ, ਕੋਈ ਉਹ ਮੈਨਿੰਗ ਨਾ ਕੋਈ ਵਾਹ ਨਾ ਵਾਸਤਾ। ਉਹ ਤਾਂ ਹੁਣ ਆਪਦਾ ਪੱਖ ਰੱਖ ਕੇ ਆਪਦਾ ਉਹ ਸਿਸਟਮ ਬਣਾ ਕੇ ਚੱਲ ਪਿਆ। ਉਹਨੂੰ ਦਿਨੇਸ਼ ਚੱਡੇ ਨੂੰ ਕਹਿ ਦੋ ਵੀ ਉਹ ਨੇਮ ਕਰਕੇ ਕਵੇ ਜਾਂ ਮੈਂ ਕਵਾਂ, ਜਦੋਂ ਸਾਡੇ ਝਗੜਾ ਹੀ ਨਹੀਂ ਹੋਇਆ ਤੇ ਉਹਦੇ 'ਚ ਮੈਨਿੰਗ ਕਿੱਥੋਂ ਆ ਗਈ? ਨਾ ਮੇਰਾ ਕੋਈ ਬੰਦਾ, ਜਿਹੜਾ ਮੇਰਾ ਕੋਈ ਬੰਦਾ ਕੰਮ ਚਲਾਉਂਦਾ ਹੋਊਗਾ ਉਹਦੇ ਤੇ ਪਰਚਾ ਦੇ ਦੇਣ, ਉਹਦੇ ਤੇ ਜੋ ਬਣਦੀ ਕਾਰਵਾਈ ਕਰ ਦੇਣ।
ਪਰਚਾ ਕਿਹਨੇ ਦੇਣਾ? ਪਰਚਾ ਤੁਹਾਡੀ ਸਰਕਾਰ ਆ, ਤੁਸੀਂ
ਯਾਰ ਗੱਲ ਨਹੀਂ ਸਮਝਦਾ, ਜਿਹੜਾ ਮੇਰਾ ਕੋਈ ਬੰਦਾ, ਮੇਰਾ ਬੰਦਾ ਹੋਊਗਾ, ਮੈਨੂੰ ਪਤਾ ਨਹੀਂ ਜਿਹੜਾ ਬੰਦਾ ਉੱਥੇ ਹੈਗਾ ਉਹ ਕੌਣ ਬੰਦਾ, ਮੈਨੂੰ ਨਾਂ ਦੱਸ ਦੇਣਾ ਉਹਦਾ, ਕਿਹੜੇ ਬੰਦਾ ਮੇਰਾ ਨਾਂ ਲੈ ਕੇ ਕਰ ਰਿਹਾ, ਜਾਂ ਦਿਨੇਸ਼ ਚੱਡਾ ਕਹਿ ਦੇ ਜਾਂ ਕੋਈ ਹੋਰ ਕਹਿ ਦੇ। ਜਦੋਂ ਮੇਰੀ ਤੇ ਦਿਨੇਸ਼ ਚੱਡੇ ਦੀ ਗੱਲ ਹੀ ਨਹੀਂ ਕੋਈ ਹੋਈ ਤੇ ਉੱਥੇ ਮੈਨਿੰਗ ਕਿੱਥੋਂ ਆ ਗਈ? ਨਾ ਮੇਰਾ ਕੋਈ ਮੈਨਿੰਗ ਨਾ ਲੈਣ ਨਾ ਕੋਈ ਦੇਣਾ, ਏ ਨਾ ਬੀ ਨਾ ਸੀ, ਠੀਕ ਹੈ ਕਿ ਨਹੀਂ? ਜਦੋਂ ਕੋਈ ਹੈ ਹੀ ਕੁਛ ਨਹੀਂ, ਇਹ ਤੇ ਹੁਣ ਆਪਦੇ ਕੋਲੋਂ ਮਨ ਘੜਤ ਗੱਲਾਂ ਬਣਾਤੀਆਂ ਵੀ ਸਾਡਾ ਉਹਦਾ ਨਾਲ ਰੌਲਾ ਦੂਜੇ ਨਾਲ ਪੈ ਗਿਆ। ਕੱਲ੍ਹ ਕਹਿ ਰਹੇ ਸੀ ਉੱਥੇ ਦਿੱਲੀ ਗਏ ਆ, ਪਰਸੋਂ ਜਦੋਂ ਕਹਿ ਰਿਹਾ ਸੀ ਵੀ ਦਿੱਲੀ ਗਏ, ਉੱਥੇ ਕੇਜਰੀਵਾਲ ਸਾਹਿਬ ਦੇ ਉੱਥੇ ਦਫ਼ਤਰ 'ਚ ਟੱਕਰ ਪਏ। ਨਾ ਕੋਈ ਮੈਂ ਕੇਜਰੀਵਾਲ ਕੋਲ ਗਿਆ, ਨਾ ਉਹ ਮੈਂ ਆਪਦੇ ਕੰਮ ਗਿਆ ਦਿੱਲੀ, ਆਪਦਾ ਸਮਾਨ ਲੈਣ ਗਿਆ ਘਰ ਦਾ, ਮੈਨੂੰ ਉਹਦਾ ਕੋਈ ਲੈਣ ਨਹੀਂ ਦੇਣੀ, ਉਹ ਕਿੱਥੇ ਗਿਆ ਮੈਨੂੰ ਉਹਦਾ ਪਤਾ ਨਹੀਂ।
ਕਹਿੰਦੇ ਵੀ ਦਿੱਲੀ ਹਾਜ਼ਰੀ ਭਰਨ ਦੀ ਕਾਹਲੀ ਰਹਿੰਦੀ ਆ ਪੰਜਾਬ ਦੇ ਐਮਐਲਏਜ਼ ਨੂੰ।
ਯਾਰ ਅਸੀਂ ਤਾਂ ਗਏ ਹੀ ਨਹੀਂ, ਸਾਡਾ ਉਹ ਲੀਡਰ ਆ, ਸਾਡਾ ਕੇਜਰੀਵਾਲ ਸਾਹਿਬ ਲੀਡਰ ਆ, ਸਾਡੇ ਭਗਵੰਤ ਮਾਨ ਜੀ ਲੀਡਰ ਆ, ਅਸੀਂ ਜਾ ਸਕਦੇ ਉਹਨਾਂ ਕੋਲ, ਸਾਨੂੰ ਕਿਸੇ ਤੋਂ ਪਰਮਿਸ਼ਨ ਲੈਣ ਦੀ ਥੋੜ੍ਹਾ ਲੋੜ ਆ, ਅਸੀਂ ਜਦੋਂ ਮਰਜ਼ੀ ਜਾ ਸਕਦੇ ਹਾਂ। ਯਾਰ ਇਹ ਕੋਈ ਗੱਲ ਹੀ ਨਹੀਂ ਹੈਗੀ, ਜਦੋਂ ਕੋਈ ਗੱਲ ਹੋਈ ਨਹੀਂ ਤਾਂ ਉਹਨੂੰ ਕਿਵੇਂ ਦਾ ਕਿਵੇਂ ਉਹਦੇ 'ਚ ਵੜ ਜਾਈਏ ਵੀ ਅਸੀਂ ਲੜੇ ਹਾਂ, ਜਦੋਂ ਕੋਈ ਗੱਲ ਹੀ ਨਹੀਂ ਹੋਈ।
ਸ਼ੁਕਰੀਆ ਜੀ, ਬਹੁਤ ਬਹੁਤ ਧੰਨਵਾਦ ਸੀ ਸਮਾਂ ਦਿੱਤਾ। ਸੋ ਇਹ ਸਨ ਹਰਮੀਤ ਸਿੰਘ ਪਠਾਣਮਾਜਰਾ mla sanour, ਜਿਨ੍ਹਾਂ ਨੇ ਕੱਲ ਵਿਧਾਨ ਸਭਾ 'ਚ ਹੋਈ ਸਾਰੀ ਗੱਲਬਾਤ ਤੇ ਹਰ ਸਵਾਲ ਦਾ, ਜਿਹੜੇ ਸਵਾਲ ਉਹਨਾਂ ਨੂੰ ਬਣਦੇ ਸੀ ਸਵਾਲ ਕੀਤੇ ਤੇ ਹਰ ਸਵਾਲ ਦਾ ਉਹਨਾਂ ਨੇ ਜਵਾਬ ਦਿੱਤਾ। ਤੁਸੀਂ ਅੱਖਰ ਦੇ ਨਾਲ ਜੁੜੇ, ਤੁਹਾਡਾ ਬਹੁਤ ਬਹੁਤ ਧੰਨਵਾਦ।